ਉੱਜੜ ਗਿਆ ਘਰ ਮੇਰਾ ਅੱਜ, ਅੱਜ ਉੱਜੜ ਗਿਆ ਸਹੀ ਸਹੀ। ਉਸ ਕੇ ਮੇਰਾ ਸਰੀਰ ਚੱਲਦਾ ਹੁੰਦਾ।
waheguru waheguru.
ਮਹਾਰਾਜ, ਇਹ ਜਿਹਾ ਉਜਾੜਾ ਨਾ ਕਿਸੇ ਨੂੰ ਪਾਵੇ, ਕਿਸੇ ਦੁਸ਼ਮਣ ਨਾਲ ਵੀ ਏਦਾਂ ਨਾ ਹੋਵੇ ਜੋ ਮੇਰੇ ਨਾਲ ਵੀ।
ਬਸ ਬਸ।
ਮੇਰੇ ਮਹੱਲੇ ਦੇ ਨਾਲ ਮੈਂ ਸਭ ਤੋਂ ਮਾਫੀ, ਸਭ ਤੋਂ ਮਾਫੀ ਮੰਗਦੀ ਹਾਂ। ਮੈਂ ਬਹੁਤ ਦੁੱਖ ਦਿੱਤਾ ਸਭ ਨੂੰ, ਮੰਦਾ ਬੋਲਿਆ ਹੋਵੇ ਸਭ ਨੂੰ।
ਬਹੁਤ ਸਾਰੇ ਬਾਪੂ ਬਜ਼ੁਰਗਾਂ ਨੂੰ ਹੁਣ ਤੱਕ ਰੈਸਕਿਊ ਕਰਕੇ ਲੈ ਕੇ ਗਏ ਆ ਜੀ, ਹਜ਼ਾਰਾਂ ਹੀ। ਪਰ ਅੱਜ ਇਸ ਮਾਂ ਨੂੰ ਲੈ ਕੇ ਜਾਂਦਿਆਂ ਸਾਡੀਆਂ ਅੱਖਾਂ 'ਚੋਂ ਵੀ ਹੰਝੂ ਡਿੱਗੇ। ਤਿੰਨ ਪੁੱਤ ਜਵਾਨ ਪੂਰੇ ਇਸ ਦੁਨੀਆ ਤੋਂ ਤੁਰ ਗਏ, ਧੀ ਤੁਰ ਗਈ, ਘਰ ਵਾਲਾ ਵੀ ਤੁਰ ਗਿਆ ਸਿਰ ਦਾ ਸਾਈਂ, ਇੱਕ ਦੋਹਤਾ ਤੁਰ ਗਿਆ, ਇੱਕ ਦੋਹਤੀ ਤੁਰ ਗਈ। ਬਸ ਅਰਦਾਸ ਕਰਿਓ ਮਾਂ ਦੀਆਂ ਲੱਤਾਂ ਚੱਲਣ ਲੱਗ ਜਾਣ। ਬੇਬੇ ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ? ਠੀਕ ਹੋ ਤੁਸੀਂ? ਹੋਰ ਮਾਂ ਇੱਥੇ ਹਸਪਤਾਲ 'ਚ ਦਾਖਲ ਕੀਤਾ ਤੁਹਾਨੂੰ, ਠੀਕ ਹੋ ਤੁਸੀਂ?
ਹਾਂਜੀ, ਠੀਕ
ਕੀ ਦੁਖਦਾ ਕੀ ਆ?
ਲੱਤਾਂ ਨਹੀਂ ਚੱਲਦੀਆਂ, ਡਿਸਕ ਦੀ ਤਕਲੀਫ ਹੈ।
ਲੱਤਾਂ ਦੀ ਉਹਦਾ ਤਾਂ ਚਲੋ ਇਲਾਜ ਚੱਲਦਾ ਮਾਂ, ਉਹਦਾ ਤਾਂ ਇਲਾਜ ਚੱਲੂਗਾ ਮਾਂ, ਹੁਣ ਟਾਈਮ ਲੱਗੂ ਥੋੜ੍ਹਾ ਕੁ। ਡਾਕਟਰਾਂ ਨੇ ਟੈਸਟ ਟੁਸਟ ਕਰੇ ਆ, ਰਿਪੋਰਟਾਂ ਲਈਆਂ ਵਾ।
ਆਹ ਦੇਖੀਆਂ ਤੁਸੀਂ?
ਕੀ ਹਾਂਜੀ ਕੀ ਆਇਆ ਡਾਕਟਰ ਸਾਹਿਬ ਰਿਪੋਰਟਾਂ 'ਚ ਇਹਨਾਂ ਦੀਆਂ 'ਚ?
सर रिपोर्ट सारी ठीक है, एनीमिया है थोड़ा सा, आयरन कम है, तो वो आयरन के इंजेक्शन चल रहे हैं।
ਹੋਮੋਗਲੋਬਿਨ ਕੀ ਸੀ ਇਹਨਾਂ ਦਾ?
नाइन पॉइंट थ्री है और थोड़े घुटनों में दर्द है।
ਨੌਂ ਪੁਆਇੰਟ ਤਿੰਨ। ਹਾਂ, ਲੱਤਾਂ ਕਾਹਤੋਂ ਨਹੀਂ ਕੰਮ ਕਰਦੀਆਂ ਇਹਨਾਂ ਦੀਆਂ?
हमने नी के एक्सरे कराए हुए हैं, एक बार रमन सर को दिखा लेते हैं, उसमें लग रहा है थोड़ा सा कि ऑस्टियोआर्थराइटिस है,
ਠੀਕ ਹੈ ਜੀ, ਠੀਕ ਹੈ,
तो एक बार सर से कंसल्ट कर लेते हैं।
ਠੀਕ ਹੈ।
और नहीं बाथरूम वगैरह लैटरीन वगैरह जाने लग जाऊँ ना तो अभी उठ नहीं पाती।
ਹੂੰ ਕੋਈ ਨਾ ਮਾਂ, ਆਪਾਂ ਗੱਲ ਕਰਦੇ ਹਾਂ ਡਾਕਟਰ ਨਾਲ, ਹੱਡੀਆਂ ਵਾਲੇ ਨਾਲ ਵੀ ਇੱਕ ਅੱਧੇ ਦਿਨ ਤੱਕ ਤੇਰੇ।
हाँ, हड्डियों का भी चक्कर हो।
ਹਾਂ ਕੋਈ ਨਾ, ਆਪਾਂ ਸਾਰਾ ਟੈਸਟ ਕਰਾਵਾਂਗੇ ਮਾਂ, ਕੋਈ ਨਾ, ਫਿਕਰ ਨਹੀਂ ਕਰਨਾ ਮੇਰੀ ਮਾਂ।
अच्छा अच्छा, कोई राजी रहो, मेरे को पता है आप लेके आए हैं मेरे को।
ਹੋਰ ਮਾਂ? ਨਹੀਂ ਮਾਂ, ਅਸੀਂ ਅਸੀਂ ਤੁਹਾਡੇ ਪੁੱਤ ਆ ਮਾਂ, ਅਸੀਂ ਕੌਣ ਲਿਆਉਣ ਵਾਲੇ ਮਾਂ, ਹਨਾ?
मैं जा
ਅਸੀਂ ਤੁਹਾਡੀ ਸੇਵਾ ਕਰ ਸਕੀਏ ਬਸ, ਬਾਬਾ ਜੀ ਕਿਰਪਾ ਕਰਨ, ਭਗਵਾਨ ਜੀ ਮਿਹਰ ਕਰਨ ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ ਵਾ।
कभी सोचा ही नहीं ਸੀ ਦਿਲ 'ਚ ਵੀ ਅਸੀਂ ਜਾਵਾਂ।
ਹਮ, ਬਿਲਕੁਲ ਮਾਂ, ਸਮਝ ਸਕਦੇ ਹਾਂ ਅਸੀਂ ਮਾਂ, ਸਮਝ ਸਕਦੇ ਹਾਂ ਜਿਹੜੀ ਤਕਲੀਫ ਤੁਸੀਂ ਝੱਲੀ ਹੈ ਨਾ।
ਚੱਲਣ ਤੋਂ ਵੀ ਬੇਬਾਰ ਹੋ ਗਿਆ, ਸਾਰਾ ਟੱਬਰ ਚਲੇ ਗਿਆ, ਕੋਈ ਰਿਹਾ ਹੀ ਨਾ ਘਰ ਦੇ ਵਿੱਚ।
waheguru
ਆਹ ਦੇਖੋ ਤਾਂ ਰਾਣੀ ਠੀਕ ਆ।
waheguru.
ਫਿਰ ਵੀ ਤੁਸੀਂ ਦੇਖਿਆ।
ਜਾਂ ਮੇਰਾ ਮਹੱਲਾ ਕਿੰਨਾ ਚੰਗਾ।
ਪਤਾ ਮੈਨੂੰ ਮਾਂ, ਤੁਹਾਡੇ ਮੁਹੱਲੇ ਨੇ ਤਾਂ ਇੰਨੀ ਜ਼ਿਆਦਾ ਮਾਣ ਕੀਤਾ ਤੁਹਾਡਾ, ਇੰਨੀ ਮਦਦ ਕੀਤੀ, ਮੈਂ ਹੈਰਾਨ ਆ ਵੀ ਇਸ ਤਰ੍ਹਾਂ ਦੇ ਲੋਕ ਹਰ ਮੁਹੱਲੇ 'ਚ ਹੋਣੇ ਚਾਹੀਦੇ ਆ।
ਰੋਟੀਆਂ ਪਕਾ ਕੇ ਦਿੰਦੀਆਂ ਰਹੀਆਂ, ਬਿਮਾਰ ਪੈ ਗਏ ਨੇ ਉਹ, ਮੈਨੂੰ ਨਹੀਂ ਰੋਟੀ ਪਕਾਉਣ ਦਿੱਤੀ। ਹੁਣ ਵੀ ਕਹਿੰਦੇ ਸੀ ਨਾ ਤਾਂ ਤੁਸੀਂ ਫਿਕਰ ਨਾ ਕਰੋ, ਅਸੀਂ ਹਾਂ, ਅਸੀਂ ਰਾਤ ਨੂੰ ਵੀ ਤੁਹਾਡੇ ਕੋਲ ਸੌਵਾਂਗੇ।
ਹੂੰ ਹੂੰ
ਮੈਂ ਕਿਹਾ ਹੁਣ ਕਿੰਨਾ ਕੁ ਚਿਰ ਕਰ ਦੂਗਾ, ਨਿਭਾ ਦਊਗਾ ਕੋਈ?
ਹੂੰ
ਘਰਾਂ ਦੇ ਵੀ ਅਗਲਿਆਂ ਨੇ ਕੰਮ ਕਰਨੇ ਕਿ ਨਹੀਂ? ਮੈਂ ਵੀ ਸੋਚਿਆ, ਮੈਂ ਕਿਹਾ ਹੈ ਵੀ ਕੌਣ ਫਿਰ ਮੇਰੇ ਕੋਲ ਤਾਂ ਕੋਈ ਹੈ ਹੀ ਨਹੀਂ।
ਨਹੀਂ ਕੋਈ ਨਾ ਮਾਂ, ਤੁਸੀਂ ਠੀਕ ਹੋਣਾ, ਤੁਸੀਂ ਤੁਰਨ ਫਿਰਨ ਲੱਗ ਜਾਣਾ ਹੁਣ।
ਦੋਨੋਂ ਜਣੇ ਟਾਈਮ ਪਾਸ ਕਰਦੇ ਸੀ।
ਫਿਰ ਤੁਰ ਫਿਰ ਕੇ ਜਦੋਂ ਤੁਰਨ ਫਿਰਨ ਲੱਗ ਗਏ, ਫਿਰ ਆਪਾਂ ਮੁਹੱਲੇ ਚੱਲਾਂਗੇ, ਗੇੜਾ ਵੀ ਦੇ ਕੇ ਆਵਾਂਗੇ, ਘਰ-ਬਾਰ ਦੇਖ ਕੇ ਆਵਾਂਗੇ ਸਾਰਾ।
ਚਲੋ ਕਿਆ ਦੇਖਣਾ ਘਰ ਤਾਂ ਮੈਂ ਲੈ ਗਿਆ ਚੱਕ ਕੇ ਸਭ ਕੁਛ ਲੋਕੀ। ਮੈਂ ਦੇਖਿਆ ਨਹੀਂ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੋ ਰਿਹਾ ਉੱਥੇ।
ਪਤਾ ਮੈਨੂੰ ਬਿਲਕੁਲ ਮਾਂ, ਬਿਲਕੁਲ।
ਉਹ ਕਹਿੰਦੇ ਸੀ, ਕਹਿੰਦੇ ਮੈਂ ਕੰਮ ਕਰਦਾ, ਕੰਮ ਕਰਕੇ ਰੋਟੀ ਖਾਵਾਂਗੇ ਦੋਨੋਂ। ਮੈਨੂੰ ਕੰਮ ਨਹੀਂ ਸੀ ਕਰਨ ਦਿੰਦੇ ਹੁੰਦੇ, ਆਪ ਕਰਕੇ ਜਾਂਦੇ ਸੀ।
ਹੂੰ ਕੀ ਨਾਂ ਸੀ ਬਾਊ ਜੀ ਦਾ?
ਸ਼ੰਭੂ ਦੱਤ।
ਸ਼ੰਭੂ ਦੱਤ ਜੀ। ਤੁਹਾਡਾ ਨਾਮ ਆ?
ਸੱਤਿਆ ਰਾਣੀ।
ਸੱਤਿਆ ਰਾਣੀ। ਕੋਈ ਨਾ ਮਾਂ।
ਕਦੀ ਸੋਚਿਆ ਨਹੀਂ ਸੀ, ਅੱਜ ਅੱਠ ਦਿਨ ਹੋ ਗਏ।
ਹਾਂ, ਅੱਠ ਦਿਨ ਹੋ ਗਏ ਮਾਂ।
ਹਾਂ, ਬੁੱਧਵਾਰ ਲੈ ਕੇ ਆਏ ਸੀ, ਬੁੱਧਵਾਰ ਉਹਨਾਂ ਨੂੰ ਦਾਗ ਦਿੱਤਾ, ਨਾਲੇ ਕੀਰਤਵਾਰ ਫੁੱਲ ਪਾਉਣ ਚਲੇ ਗਏ।
ਹੂੰ ਉਦੋਂ ਹੀ ਫੁੱਲ ਪਾਉਣ ਗਏ ਸੀ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸ਼ੰਭੂ ਦੱਤ ਜੀ ਮਾਤਾ ਜੀ ਦੇ ਸਿਰ ਦੇ ਸਾਈਂ
ਮੈਂ ਕਹਿੰਦੀ ਨਾ ਰਜਾ ਇਹਨੂੰ।
ਇਸ ਦੁਨੀਆ ਤੋਂ ਤੁਰ ਗਏ। ਮਾਤਾ ਜੀ ਦੇ ਦੋ ਪੁੱਤ ਇਸ ਦੁਨੀਆ ਤੋਂ ਤੁਰ ਗਏ, ਧੀ ਤੁਰ ਗਈ, ਤਿੰਨ ਪੁੱਤ, ਤਿੰਨ ਪੁੱਤ ਜਵਾਨ ਪੂਰੇ ਇਸ ਦੁਨੀਆ ਤੋਂ ਤੁਰ ਗਏ, ਧੀ ਤੁਰ ਗਈ, ਘਰ ਵਾਲਾ ਵੀ ਤੁਰ ਗਿਆ ਸਿਰ ਦਾ ਸਾਈਂ।
ਤਿੰਨ ਪੁੱਤ ਜਵਾਨ।
ਤੇਰੇ ਬੋਲ ਤੋਂ ਡਰਦੀ ਆ, ਨਾ ਕਰ।
ਇੱਕ ਦੋਹਤਾ ਤੁਰ ਗਿਆ, ਇੱਕ ਦੋਹਤੀ ਤੁਰ ਗਈ। ਇਕੱਲੀ ਹੋਈ
ਤੇਰੇ ਬੋਲ ਤੋਂ ਡਰਦੀ ਆ, ਏਦਾਂ ਨਾ ਕਰ ਤੇ ਇਹਨੂੰ ਛੱਡ ਦੇ।
ਘਰ ਦੇ ਵਿੱਚ ਪਈ ਸੀ ਹੁਣ ਤਾਂ ਮਾਂ ਸਾਰਿਆਂ ਨੂੰ ਤੋਰ ਕੇ। ਤੇ ਅੱਜ ਮੇਰੀ ਮਾਂ ਨੂੰ supneya da ghar ਵਿੱਚ ਇੱਥੇ ਹਸਪਤਾਲ 'ਚ ਦਾਖਲ ਕੀਤਾ ਹੋਇਆ ਦਾ ਅੱਠ ਦਿਨ ਹੋ ਗਿਆ, ਇਲਾਜ ਚੱਲ ਰਿਹਾ ਮਾਤਾ ਜੀ ਦਾ। ਬਸ ਅਰਦਾਸ ਕਰਿਓ ਮਾਂ ਦੀਆਂ ਲੱਤਾਂ ਚੱਲਣ ਲੱਗ ਜਾਣ। ਟੈਸਟ ਕਰਾਏ ਆ, ਖੂਨ ਦੀ ਕਮੀ ਸੀ ਥੋੜ੍ਹੀ ਜਿਹੀ, ਬਾਕੀ ਹੋਰ ਕੁਛ ਪ੍ਰੋਬਲਮਾਂ ਮਾਂ ਜੇਰੇ ਇਲਾਜ ਨੇ, ਐਕਸਰੇ ਵਗੈਰਾ ਹੋਏ ਨੇ, ਹੱਡੀਆਂ ਦੇ ਟੈਸਟ ਹੋ ਰਹੇ ਨੇ। ਬਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ, ਅੱਲਾ ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਮਾਂ ਨੂੰ ਆਪਣੇ ਪੈਰਾਂ 'ਤੇ ਚੱਲਣ ਜੋਗਾ ਕਰ ਦੇਣ ਬਸ। ਕਿਉਂਕਿ ਜਿਹੜਾ ਇਹ ਜੀਵਨ ਆ, ਜਿੰਨੇ ਸਵਾਸ ਆ ਉਹ ਤਾਂ ਪੂਰੇ ਕਰਨੇ ਹੀ ਆ ਭਾਈ, ਜਿਵੇਂ ਵੀ ਹੈ ਔਖਿਆ ਸੌਖਿਆ। ਪਰ ਇੱਥੇ ਰਹਿ ਕੇ ਮਾਂ ਆਪਣੇ ਉਹਨਾਂ ਧੀਆਂ ਪੁੱਤਾਂ ਦੇ ਨਾਲ ਰਹਿ ਕੇ ਖੁਸ਼ ਤੇ ਤੰਦਰੁਸਤ ਰਹਿਣ, ਬਸ ਅਰਦਾਸ ਕਰਿਓ। ਕਿਉਂਕਿ ਇਸ ਮਾਂ ਨੇ, ਸੱਤਿਆ ਦੇਵੀ ਨੇ ਬਹੁਤ
ਮੇਰੇ ਘਰ ਵਾਲਿਆਂ ਤਾਂ ਮੇਰਾ ਬਹੁਤ ਸਾਥ ਦਿੱਤਾ। ਜਿੱਦਾਂ ਤੁਰ ਕਹਿਣਾ ਡਿੱਗਣਾ ਪਈ, ਇੱਕ ਪੈਰ ਮੈਂ ਕਰਦਾ, ਤੂੰ ਨਾ ਕਰ, ਹੱਥ ਨਾ ਲਾ।
ਹੂੰ
ਨਾਲੇ ਬਾਹਰਲਾ ਕੰਮ ਕਰਕੇ ਉਹਦੇ ਨਾਲੇ ਬਾਹਰ ਮੇਰੇ ਨਾਲ ਕਰਾਉਣਾ।
ਇੰਨਾ ਚੰਗਾ ਸੀ ਬਾਪੂ।
ਬਹੁਤ ਜ਼ਿਆਦਾ। तभी तो बोल रही हूँ, मेरे को कभी मैंने सोचा, मैं तो बोलती थी जैसे मेरे को आप लेके आए वैसे मेरे को छोड़ के आना।
ਬਿਲਕੁਲ, ਕੋਈ ਨਾ ਮਾਂ,
ਧਰਮ ਪੁਗਾਈਓ, ਮੈਨੂੰ ਨਹੀਂ ਸੀ ਪਤਾ ਮੇਰੇ ਹੱਥਾਂ ਤੇ ਜਾਣਾ ਨਾ।
ਕੋਈ ਨਾ।
ਮੈਂ ਇੰਨੇ ਪਾਪ ਕੀਤੇ ਹੋਏ ਆ, ਜਿਹੜਾ ਸਾਰਾ ਟੱਬਰ ਤੋਰ ਕੇ ਬੈਠੀ ਆ।
ਓਹੋ,
ਪਾਪ ਹੀ ਆ, ਪਾਪਾਂ ਦਾ ਫਲ ਪਾ ਰਹੀ ਆ।
ਨਹੀਂ ਮਾਂ, ਕੋਈ ਕਰਮਾਂ ਦਾ ਕੋਈ ਦੇਣਾ ਲੈਣਾ ਹੁੰਦਾ ਮਾਂ, ਐ ਨਾ ਕਹਿ ਤੂੰ, ਐ ਨਾ ਕਹਿ। ਕੋਈ ਕਰਮਾਂ ਦਾ ਸੰਬੰਧ ਹੁੰਦਾ ਮਾਂ ਕੋਈ, ਬਸ ਉਹੀ ਪੂਰੇ ਕਰਦੇ ਹਾਂ ਆਪਾਂ ਸਭ।
ਪਰ ਡਾਕਟਰ ਸਾਹਿਬ, ਜੇ ਪ- ਮੈਨੂੰ ਇਹ ਟਾਈਮ ਨਾ ਦੇਖਣਾ ਪੈਂਦਾ ਨਾ, ਫਿਰ ਮੈਂ ਨਹੀਂ ਸੀ ਹਾਰਦੀ ਇੰਨਾ। ਫਿਰ ਵੀ ਮੈਂ ਇੱਦਾਂ ਹੀ ਕਰਦੀ ਕਰਦੀ ਕੰਮ ਕਰਦੀ ਸੀ ਸਾਰਾ।
ਹੂੰ
ਬਸ ਮੈਂ ਇਹੀ ਕਹਿੰਦੀ ਸੀ ਵੀ ਜੇ ਤੁਸੀਂ ਬਿਮਾਰ ਪੈ ਗਏ ਨਾ, ਤੇ ਮੈਂ ਬਿਮਾਰ ਪਾਉ, ਮੈਨੂੰ ਵੀ ਪਾਉਂਗੇ।
ਤੂੰ ਦੇਖ ਲੈ ਸਤਨਾਮ।
ਮੈਂ ਉਹਨਾਂ ਦੇ ਵੀ ਵੱਸ ਨਹੀਂ ਰਿਹਾ।
ਹੂੰ
ਫਿਰ ਵੀ ਸੋਟੀ ਨਾਲ ਬਾਲਟੀਆਂ ਘੜੀਸਣੀਆਂ, ਦੇਖਿਆ ਨਲਕਾ ਤੁਸੀਂ, ਉੱਥੋਂ ਪਾਈਪ ਨਾਲ, ਮੈਂ ਪਾਈਪ ਨਾਲ ਪਾਣੀ ਨਹੀਂ ਸੀ ਭਰ ਸਕਦੀ, ਕੁਛ ਨਹੀਂ ਸੀ ਕਰ ਸਕਦੀ।
ਹੂੰ
ਮੈਨੂੰ ਉਠਾਲਦੇ ਨਹੀਂ ਸੀ, ਮੈਨੂੰ ਕਹਿਣਾ ਤੂੰ ਪਈ ਰਹਿ।
ਹੂੰ
ਬਸ ਉਹਨੇ ਚੱਲ ਜਾਣਾ, ਫਿਰ ਮੈਂ ਦੁਪਹਿਰ ਦੀ ਰੋਟੀ ਬਣਾਉਣੀ। ਇੱਕੋ ਟਾਈਮ ਰੋਟੀ ਖਾਂਦੇ ਸੀ ਅਸੀਂ।
ਹੂੰ
ਹੁਣ ਇੱਥੇ ਦਵਾਈਆਂ ਨਾਲ ਰੋਟੀ ਖਾਂਦੀ, ਹਜਮ ਹੁੰਦੀ ਆ। ਮੇਰੇ ਰਿਸ਼ਤੇਦਾਰ ਜਿਹੜੇ ਉਹ ਕਹਿੰਦੇ ਸੀ ਸਾਡੇ ਕੋਲ ਚੱਲੋ, ਮੈਂ ਕਿਹਾ ਮੈਂ ਨਹੀਂ ਜਾਣਾ ਕਿਸੇ ਦੇ ਕੋਲ। ਕਿਸੇ ਦੀਆਂ ਨੂੰਹਾਂ ਧੀਆਂ ਨਹੀਂ, ਸਭ ਆਪਣੇ ਮਾਂ ਪਿਓ ਸਾਂਭਣ ਉਹ ਥੋੜ੍ਹਾ। ਦੋ ਮੇਰੀਆਂ ਭੈਣਾਂ ਸੀਗੀਆਂ, ਉਹਨਾਂ ਦੇ ਘਰ ਵਾਲੇ ਵੀ ਮਰ ਗਏ ਸੀ। ਤੇ ਮੈਂ ਕਿਹਾ ਤਿੰਨਾਂ ਭੈਣਾਂ ਨੇ ਇਹੋ ਜਿਹੇ ਕਰਮ ਕੀਤੇ ਹੋਏ ਵੀ ਹੁਣ ਉਹ ਉਹ ਚਲੋ।
ਉਹਨਾਂ ਦੇ ਬੱਚੇ ਤਾਂ ਠੀਕ ਆ।
ਉਹਨਾਂ ਦੇ ਬੱਚੇ ਠੀਕ ਆ।
ਹੂੰ
ਉਹ ਤਾਂ ਮੈਨੂੰ ਜੋ ਬੋਲ ਬੋਲ ਲਾ ਚੁੱਕੇ ਵੀ ਚੱਲੋ ਇੱਥੋਂ।
ਹੂੰ
ਜ਼ੋਰ ਲਾਉਂਦੇ ਸੀ, ਮਗਰ ਮੈਂ ਨਾ ਕਰਦੀ।
ਹੂੰ
ਮੈਂ ਕਿਹਾ ਮੈਂ ਨਹੀਂ, ਆਪਣੇ ਮਾਂ ਬਾਪ ਨੂੰ ਸਾਂਭੋ ਤੁਸੀਂ, ਉਹੀ ਬਹੁਤ ਆ।
ਬਹੁਤ ਵੱਡੀ ਗੱਲ ਆ, ਸਹੀ ਗੱਲ ਆ।
ਦੇਖੋ ਨਾ ਅੱਜ ਕੱਲ੍ਹ ਜ਼ਮਾਨਾ ਕਿਹੜਾ ਆ, ਬੱਚੇ ਇੰਨਾ ਵੀ, ਪਰ ਮੇਰਾ ਆਂਢ ਗੁਆਂਢ ਜਿੱਦਾਂ ਦਾ ਸੀ ਨਾ, ਮੈਂ ਇੱਦਾਂ ਦੇ ਬੰਦੇ ਨਹੀਂ ਦੇਖੇ ਜਿੱਦਾਂ ਦੇ ਆਂਢ ਗੁਆਂਢ ਮੇਰਾ ਚੰਗਾ।
ਹੂੰ
ਬਿਮਾਰ ਪੈ ਗਏ, ਰੋਟੀ ਮੈਨੂੰ ਬਣਾਉਣੀ ਸੀ, ਬਣਾ ਬਣਾ ਕੇ ਦੇ ਕੇ ਜਾਂਦੇ ਸੀ। ਮੈਂ ਉਹਨਾਂ ਕੁੜੀਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਚੱਕ ਕੇ ਕੁੱਤਿਆਂ ਨੂੰ ਪਾ ਦਿਓ ਰੋਟੀਆਂ, ਹੁਣ ਕੀ ਕਰਨੀਆਂ ਸੀ, ਨਾ ਉਹਨਾਂ ਨੇ ਖਾਣੀ ਨਾ ਮੈਂ ਖਾਣੀ।
ਹੂੰ
ਉਹ ਤਾਂ ਵਿਚਾਰੇ ਪਾਣੀ ਦੇ ਘੁੱਟ ਤੋਂ ਵੀ ਤਰਸ ਗਏ।
ਹੂੰ
ਤਿੰਨ ਦਿਨ ਹੋ ਗਏ ਜੀ ਮੰਜੇ ਤੋਂ ਨਹੀਂ ਉੱਠਣ ਹੁੰਦਾ ਸੀ।
ਅੱਛਾ ਜੀ, ਨਾ ਥੋਤੋਂ ਉੱਠ ਹੁੰਦਾ ਸੀ ਨਾ ਉਹ ਤੋਂ ਉੱਠ ਹੁੰਦਾ ਸੀ, ਪਾਣੀ ਤੋਂ ਵੀ ਔਖੇ ਸੀ।
ਹਾਂ, ਮੈਂ ਠੀਕ ਵੇਖੋ ਐਤਵਾਰ ਨਹੀਂ ਔਖੇ ਕਾਹਦੇ, ਉਹ ਤੁਹਾਨੂੰ ਦੱਸਿਆ ਮੇਰਾ ਆਂਢ ਗੁਆਂਢ ਬਹੁਤ ਚੰਗਾ, ਲੈ ਲੈ ਕੇ ਮੂੰਹ 'ਚ ਬੁਰਕੀਆਂ ਪਾ ਪਾ ਕੇ ਜਾਂਦੇ ਰਹੇ।
ਹੂੰ
ਕੀ ਕਰਨਾ,
ਹੂੰ
ਨਾਲ ਦੇ ਵੇਖੇ ਨਹੀਂ ਉਹ ਜਿਹੜੀ ਸ਼ਮਾ ਰਾਣੀ ਆ ਨਾ ਹੋਰ ਉਹਨਾਂ ਦਾ ਆ ਕੇ ਮੇਰੇ ਬੁਰਕੀਆਂ ਪਾ ਪਾ ਕੇ ਮੂੰਹ 'ਚ, ਨਹੀਂ ਮਾਸੀ ਜੀ ਤੁਸੀਂ ਖਾਓ, ਮਾਸੀ ਜੀ ਤੁਸੀਂ ਖਾਓ, ਖਾਓਗੇ ਨਾ ਤੁਸੀਂ ਕਿੱਦਾਂ ਉੱਠੋਗੇ।
ਹੂੰ, ਨਹੀਂ ਉਹਨਾਂ ਨੇ ਤਾਂ ਬਹੁਤ ਕੀਤਾ।
ਔਰ ਉਹਨਾਂ ਦਾ ਵੀ ਘਰ ਵਾਲਾ ਪੂਰਾ ਹੋ ਗਿਆ ਸੀ। ਅਤੇ ਦੇਖੋ ਦਰਾਣੀ ਜਠਾਣੀ ਸੀ, ਜਠਾਣੀ ਵੀ ਮਰ ਗਈ ਅਤੇ ਉਹਨਾਂ ਦੇ ਬੱਚੇ ਆ, ਉਹ ਚਾਚੀ ਦੇ ਨਾਲ ਬਹੁਤ ਅੱਛੀ ਤਰ੍ਹਾਂ ਵਾਰਤਾ ਕਰ ਰਹੇ, ਪੁੱਤਾਂ ਨਾਲ ਵੀ ਵੱਧ ਕਰ ਰਹੇ ਆ।
ਹੂੰ ਹੂੰ
ਸਾਡੇ ਵੀ ਇਹਨਾਂ ਨੂੰ ਜਾਂਦੇ ਰਹੇ ਸਕੂਟਰ 'ਤੇ, ਦਵਾਈ ਲਿਆਉਣੀ, ਸਭ ਕੁਛ ਕਰਨਾ।
ਹੂੰ
ਦੂਏ ਕਹਿੰਦੇ ਚਾਚੇ ਤੁਸੀਂ ਨਹੀਂ ਜਾਣਾ, ਅਸੀਂ ਜਾਵਾਂਗੇ।
ਹੂੰ।
ਕਰਦੇ ਤਾਂ ਬਹੁਤ ਰਹੇ ਆ, ਮਗਰ ਬਸ ਕਰਮ ਦਾ ਗੇੜ ਹੈ ਐਸਾ ਆਇਆ, ਉਹ ਬਸ ਨਹੀਂ ਰਿਹਾ ਕਦੀ।
ਬਾਕੀ ਜਦੋਂ ਕਰਮਾਂ ਦੀ ਜਿਹੜੀ ਹੈ ਨਾ, ਉਹ ਨਹੀਂ ਨਾ ਬਦਲ ਸਕਦਾ ਕੋਈ। ਹੂੰ
ਪਰ ਸੋਚਿਆ ਨਾ ਸੀ ਮੈਂ ਮੈਂ ਹੁਣ ਤੇ ਰੋਟੀ ਖਾਣੀ, ਮੈਂ ਕਹਿੰਦੀ ਮੈਂ ਕਦੀ ਸੋਚਿਆ ਸੀ ਵੀ ਮੈਂ ਇੱਥੇ ਪਹੁੰਚੂਗੀ। ਮੈਂ ਤਾਂ ਗਲੀ 'ਚ ਵੀ ਨਹੀਂ ਕਰਨੀ, ਕਿੰਨੇ ਸਾਲ ਹੋ ਗਏ ਗਲੀ 'ਚ ਨਿਕਲੀ ਨੂੰ। ਕੋਈ ਮੌਤ ਹੋ ਜਾਂਦੀ ਸੀ ਇਸ ਤਰ੍ਹਾਂ 'ਚ ਮੈਂ ਨਹੀਂ ਸੀ ਜਾ ਸਕਦੀ।
ਹੂੰ।
ਗਲੀ ਗੁਆਂਢ ਵੀ ਨਹੀਂ ਮੈਂ ਜਾਂਦੀ। ਮੇਰੇ ਨਾਲ ਪਰ ਸਰੀਕਾ ਨਹੀਂ ਕੀਤਾ ਨੇ ਕੀਤਾ। ਮੇਰੇ ਘਰ ਆਉਂਦੇ ਰਹੇ ਸਭ। ਮੇਰੇ ਨਾਲ ਇਹ ਨਹੀਂ ਕਿਹਾ ਕਿ ਇਹ ਆਉਂਦੇ ਨਹੀਂ ਸਾਡੇ, ਅਸੀਂ ਕਿਉਂ ਜਾਈਏ, ਨਾ ਆਉਂਦੇ ਰਹੇ।
ਚਲੋ ਕੋਈ ਨਾ ਮਾਂ, waheguru ਤੰਦਰੁਸਤੀਆਂ ਬਖਸ਼ੇ।
ਦੇਖੋ waheguru ਤੁਹਾਨੂੰ ਦੇਵੇ ਜਿਹੜੇ ਤੁਸੀਂ ਸੇਵਾ ਕਰ ਰਹੇ ਹੋ, ਤੁਹਾਡੀ ਸੇਵਾ ਦਾ ਕੋਈ ਮੁੱਲ ਨਹੀਂ।
waheguru ਬਸ
ਬਹੁਤ ਸਾਰੇ ਬਹੁਤ ਚੰਗੇ ਆ।
ਬਸ ਇੱਦਾਂ ਹੀ ਮਾਂ ਸੇਵਾ ਕਰਦੇ ਰਹੀਏ ਬਸ।
ਇੱਥੇ ਵੀ ਬਹੁਤ ਵਾਰਤਾ ਕਰ ਅੱਛੀ ਆ।
ਧੰਨਵਾਦ ਮਾਂ, ਧੰਨਵਾਦ। ਕਰਿਓ ਜੀ ਅਰਦਾਸ।
ਅੱਜ ਬਾਈ ਜੀ ਵੀ ਮੈਨੂੰ ਮਿਲੇ ਸੀ।
ਹਾਂਜੀ
ਬਾਈ ਜੀ ਆਉਂਦੇ, ਕਹਿੰਦੇ ਮੇਰੀ ਤਬੀਅਤ ਖਰਾਬ ਸੀ, ਮੈਂ ਦੋ ਦਿਨ ਆਈ ਨਹੀਂ। ਤਾਂ ਮੈਂ ਕਿਹਾ ਧੁੱਪੇ ਬਿਠਾ ਦਿੱਤਾ ਸੀ ਇਹਨਾਂ ਨੇ ਅੱਜ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਮਾਂ, ਬਸ ਠੀਕ ਹੈ। ਜਿੱਥੇ ਤੁਹਾਡਾ ਮਨ ਆ, ਜਿਵੇਂ ਤੁਹਾਡਾ ਮਨ ਆ, ਤੁਸੀਂ ਉਵੇਂ ਦੱਸ ਦਿਆ ਕਰੋ, ਉਵੇਂ ਕਰਿਆ ਕਰਾਂਗੇ ਆਪਾਂ।
ਨਹੀਂ ਨਹੀਂ, ਉਹ ਅੱਜ ਤਾਂ ਕਹਿੰਦੇ ਕਮਰਾ ਸਾਫ਼ ਕਰਨਾ ਸੀ, ਕਹਿੰਦੇ ਤੁਸੀਂ ਤੁਹਾਨੂੰ ਧੁੱਪੇ ਬਿਠਾ ਦਈਏ। ਮੈਂ ਕਿਹਾ ਬਿਠਾ ਦਿਓ। ਮੈਂ ਮੈਂ ਕਿਹਾ ਨਾ ਕਰੋ, ਮੈਨੂੰ ਜਿੱਦਾਂ ਕਹੋਗੇ ਉੱਦਾਂ ਹੀ ਕਰ।
ਠੀਕ ਹੈ ਮਾਂ। ਨਹੀਂ ਮਾਂ, ਤੁਸੀਂ ਕਹਿ ਸਕਦੇ ਹੋ ਜਿਹੜੀ ਵੀ ਤੁਹਾਨੂੰ ਲੱਗਦੀ ਹੈ ਗੱਲ ਕਹਿਣੀ ਹੈ, ਠੀਕ ਆ?
ਅੱਛਾ।
ਹਾਂ ਠੀਕ ਹੈ ਮਾਂ, ਕਰਿਓ ਜੀ ਅਰਦਾਸ ਮਾਂ ਵਾਸਤੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।